ਦਾ ਵੀ ਅਡਰ ਇਹਨੇ ਪੂਰਾ ਟੌਪ ਦਾ ਅਡਰ ਤਿਆਰ ਕਰ ਲੈਣਾ। ਚੜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਬੈਕ।
ਘਰ ਦੀ ਵੱਛੀ ਜੀ, ਡੈੱਨਮਾਰਕ 40120 ਦੇ ਸੀਮਨ ਦੀ ਆਪ ਆ ਜੀ ਵੱਛੀ ਇਹ।
ਠੀਕ ਹੈ ਜੀ।
ਇਦੋਂ ਗਾਂ ਇਹਦੇ ABS ਦਾ ਮੈਜਿਕ ਸੀਮਨ ਲੱਗਿਆ ਹੋਇਆ ਹੈਗਾ ਜੀ।
ਠੀਕ ਹੈ, ਸੀਲ ਹੈਗੀ?
ਹਾਂ ਜੀ ਹਾਂ, ਜਿਵੇਂ ਮਰਜ਼ੀ ਬੈਠੋ ਥੱਲੇ, ਕੋਈ ਇਹਨੂੰ ਚੱਕਰ ਨਹੀਂ। ਇਹ ਮਤਲਬ ਟੀਕੇ ਦੀਆਂ ਵੱਛੀਆਂ ਹੀ, ਤੁਹਾਨੂੰ ਪਤਾ ਪੂਰਾ, ਇਹਨੂੰ ਕੋਈ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਜੋ ਮਰਜ਼ੀ ਕਰੀ ਜਾਓ।
ਦੇਖ ਸਕਦੇ ਹੋ ਦੋਸਤੋ, ਤੇ ਵੈਸੇ ਐਚਐਫ ਠੰਡੀਆਂ ਹੀ ਹੁੰਦੀਆਂ ਗੀਆਂ, ਪਰ ਆਪਾਂ ਫੇਰ ਵੀ ਪੁੱਛਣਾ ਫਰਜ਼ ਆ।
ਹਾਂ ਜੀ ਹਾਂ।
ਦਾ ਰਿਕਾਰਡ ਪਤਾ ਕਿੰਨਾ ਸੀਗਾ?
ਇਹ ਵੀ ਮਦਰ ਥੱਲੇ ਆਰਾਮ ਨਾਲ ਸੀਗਾ ਜੀ, ਮਤਲਬ 30 ਤੋਂ 35 ਲੀਟਰ ਦੀ ਰੇਂਜ 'ਚ ਦੁੱਧ ਸੀਗਾ ਜੀ।
30 ਤੋਂ 35। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਛੋਟੀ ਉਮਰ ਦੇ ਵਿੱਚ ਹੀ ਆ ਹਜੇ, ਮੂੰਹੋਂ ਦੋ ਦੰਦ ਆ ਗਈ ਤੇ ਚੰਗੀ ਸਾਂਭੀ ਪਲੀ ਆ ਗਈ। ਅੱਜ ਆਪਾਂ 30 ਤਰੀਕ ਨੂੰ ਇਹ ਵੀਡੀਓ ਕਵਰ ਕਰ ਰਹੇ ਹਾਂਗੇ, 8 ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਵੱਧ ਘੱਟ ਵੀ ਲਿਆ ਸਕਦਾ ਹੁੰਦਾਗਾ। ਤੇ ਤਿਆਰੀ ਅੱਜ ਵੀ ਚੰਗੀ ਹੈਗੀ ਤੇ ਮੈਂ ਇਹਦਾ ਵੀ ਹਜੇ ਦਿਨ ਕਾਫੀ ਪਏ ਆ ਤੇ ਉਦੋਂ ਨੂੰ ਤਿਆਰੀ ਹੋਰ ਚੰਗੀ ਕਰ ਲੈਣੀ ਆ। ਅਡਰ ਮੂਹਰ ਨੂੰ ਵੀ ਬਹੁਤ ਚੰਗਾ ਗਾ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਹਜੇ ਜਾਣੀ ਕਿ ਢਿੱਲਾਂ ਢੁੱਲਾਂ ਬਹੁਤ ਪਈਆਂ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਅਡਰ ਦੀ ਚੌੜਾਈ ਬੈਕ ਸਾਈਡ ਨੂੰ ਬਹੁਤ ਆ ਗਈ। ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਆ, ਸਾਫ ਸੁਥਰੀ ਹੈਗੀ, ਚੰਗੇ ਸੀਮਨ ਦੀ ਹੈ। ਜਿਹੜਾ ਇਹਦੇ ਸੀਮਨ ਲੱਗਿਆ ਹੈਗਾ, ਉਹ ਵੀ ਬਹੁਤ ਚੰਗਾ ਲੱਗਿਆ ਵਾ। ਤੇ ਬਾਕੀ ਜੋ ਡਿਟੇਲ ਹੋਊ, ਉਹ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰ ਲਿਓ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਰੇਟ ਫੋਨ ਤੇ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਨੀਰਜ ਕੁਮਾਰ ਹੈ ਜੀ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਵਹਿੜ ਵੇਚਣ ਲੱਗੇ ਆ, ਆਪਣੇ ਘਰ ਦੀ ਹੋਈ ਹੈ?
ਹਾਂਜੀ ਹਾਂਜੀ, ਇਹ ਆਪਣੇ ਘਰ ਦੀ ਵੱਛੀ ਹੈ ਜੀ। ਡੈੱਨਮਾਰਕ 40120 ਦੇ ਸੀਮਨ ਦੀ ਆਪ ਆ ਜੀ ਵੱਛੀ ਇਹ।
ਠੀਕ ਹੈ ਜੀ।
ਇਦੋਂ ਗਾਂ ਇਹਦੇ ABS ਦਾ ਮੈਜਿਕ ਸੀਮਨ ਲੱਗਿਆ ਹੋਇਆ ਹੈਗਾ ਜੀ।
ਠੀਕ ਹੈ, ਆਪ 40 1 20 ਦੀ ਹੈ ਡੈਨਮਾਰਕ ਦੀ।
ਹਾਂ ਜੀ।
ਤੇ ਲੱਗਿਆ ਵਾ ABS ਦਾ ਮੈਜਿਕ।
ਹਾਂ ਜੀ।
ਠੀਕ ਹੈ, ਤੇ ਇਹ ਦੂਜਾ ਆਪਣਾ ਨਾਰਮਲ ਹੀ ਲੱਗਿਆ ਵਾ ਨਾ?
ਹਾਂਜੀ, ਸੀਮਨ ਨਾਰਮਲ ਲੱਗਿਆ ਬਾਈ। ਪਹਿਲਾਂ ਮਤਲਬ ਦੋ ਵਾਰੀ ਭਰਾਇਆ ਸੀਗਾ ਸੈਕਸਡ, ਉਸ ਸਮੇਂ ਥੋੜੀ ਪ੍ਰੋਬਲਮ ਸੀ, ਉਸ ਤੋਂ ਬਾਅਦ ਫਿਰ ਨਾਰਮਲ ਤੇ ਰਹਿ ਗਈ ਸੀ ਇਹ।
ਅੱਛਾ, ਨਾਰਮਲ ਤੇ ਰਹਿ ਗਈ ਸੀ।
ਹਾਂ ਜੀ।
ਸੈਕਸਡ ਦਾ ਥੋੜਾ ਕੰਸੈਪਸ਼ਨ ਘੱਟ ਹੁੰਦਾ ਹੈ ਨਾ?
ਹਾਂ ਜੀ।
ਠੀਕ ਹੈ, ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਆ।
ਹਾਂ ਜੀ।
ਠੀਕ ਆ, ਆਪਣੇ ਕਨਫਰਮ ਦੇਖੇ ਵੇ ਨਾ?
ਹਾਂ ਜੀ ਹਾਂ, ਦੇਖੇ ਵੇ।
ਠੀਕ ਹੈ, ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ?
ਇਹਦੇ 8 ਤਰੀਕ ਨੂੰ ਦਿਨ ਪੂਰੇ ਆ ਬਾਈ।
ਠੀਕ ਹੈ, ਅੱਜ 30 ਤਰੀਕ ਆ ਹਨਾ?
ਹਾਂ ਜੀ।
ਤਕਰੀਬਨ 9-10 ਦਿਨ ਪਏ ਆ ਹਜੇ।
ਹਾਂ ਜੀ ਹਾਂ।
ਠੀਕ ਹੈ, ਤੇ ਇਹਦੀ ਕੋਈ ਮਦਰ ਦਾ ਰਿਕਾਰਡ ਪਤਾ ਕਿੰਨਾ ਸੀਗਾ?
ਇਹਦੀ ਮਦਰ ਥੱਲੇ ਆਰਾਮ ਨਾਲ ਸੀਗਾ ਜੀ, ਮਤਲਬ 30 ਤੋਂ 35 ਲੀਟਰ ਦੀ ਰੇਂਜ 'ਚ ਦੁੱਧ ਸੀਗਾ ਜੀ।
30 ਤੋਂ 35 ਦੇ ਵਿੱਚ ਇਹਦੀ ਮਾਂ ਦਾ ਰਿਕਾਰਡ ਸੀਗਾ।
ਹਾਂ ਜੀ।
ਠੀਕ ਹੈ, ਤੇ ਉਹ ਆਪਾਂ ਸੇਲ ਕਰਤੀ?
ਹਾਂ ਜੀ, ਉਹ ਸੇਲ ਕਰਤੀ ਸੀ।
ਠੀਕ ਹੈ।
ਹਾਂ ਜੀ।
ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਰੇਟ ਫੋਨ ਤੇ ਕਰ ਲਵਾਂਗੇ।
ਹਾਂ ਜੀ।
ਠੀਕ ਹੈ, ਤੇ ਉਹ ਕਿਵੇਂ ਆ ਬਾਈ, ਸੀਲ ਹੈਗੀ?
ਹਾਂ ਜੀ ਹਾਂ, ਜਿਵੇਂ ਮਰਜ਼ੀ ਬੈਠੋ ਥੱਲੇ, ਕੋਈ ਇਹਨੂੰ ਚੱਕਰ ਨਹੀਂ। ਇਹ ਮਤਲਬ ਟੀਕੇ ਦੀਆਂ ਵੱਛੀਆਂ ਹੀ, ਤੁਹਾਨੂੰ ਪਤਾ ਪੂਰਾ, ਇਹਨੂੰ ਕੋਈ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਜੋ ਮਰਜ਼ੀ ਕਰੀ
ਦੇਖ ਸਕਦੇ ਹੋ ਦੋਸਤੋ, ਤੇ ਵੈਸੇ ਠੰਡੀਆਂ ਹੀ ਹੁੰਦੀਆਂ ਪਰ ਆਪਾਂ ਫੇਰ ਵੀ ਪੁੱਛਣਾ ਫਰਜ਼ ਆ।
ਹਾਂ ਜੀ ਹਾਂ।
ਵੀ ਤਸੱਲੀ ਸਾਰੇ ਪੱਖ ਤੋਂ ਆਪਾਂ ਕਰਾ ਦਿੰਨੇ ਆਗੇ।
ਕੋਈ ਦਿੱਕਤ ਨਹੀਂ। ਹਾਂ ਜੀ।
ਤੇ ਇੱਕ ਬਾਈ ਆਹ ਦੱਸਿਓ, ਆਹ ਜਿਹੜਾ ਗੋਡਿਆਂ ਦੇ ਉੱਤੇ
ਇਹਦਾ ਗੋਡਿਆਂ ਦੇ ਕੋਈ ਰੇਸ਼ਾ ਤਾਂ ਹੈ ਨਹੀਂ ਗਈ, ਇਹ ਜਮਾਂਦਰੂ ਹੀ ਆ ਜਾਣੀ ਆ, ਇਹ ਪੰਨਾ ਜਿਹਾ ਬਣਿਆ ਵਾ, ਪਰ ਇਹਨੂੰ ਕੋਈ ਦਿੱਕਤ ਨਹੀਂ, ਨਾ ਤੁਰਨ ਚ ਨਾ ਬਹਿਣ ਚ, ਕੋਈ ਚੱਕਰ ਵਾਲੀ ਗੱਲ ਨਹੀਂ ਇਹ।
ਦਿੱਕਤ ਕੋਈ ਠੀਕ ਆ।
ਇਹਨੂੰ ਜਮਾਂਦਰੂ ਹੀ ਆ ਇਹ।
ਪਹਿਲਾਂ ਤੋਂ ਹੀ ਆ ਮਤਲਬ?
ਹਾਂ ਜੀ ਹਾਂ, ਸ਼ੁਰੂ ਤੋਂ ਹੀ ਆ।
ਸ਼ੁਰੂ ਤੋਂ ਹੀ ਆ।
ਅਸੀਂ ਜਾਣ ਕੇ ਨਹੀਂ ਉਹ ਕਰਾਇਆ ਕੁਝ ਵੀ, ਹਾਲੇ ਵੀ ਸੂਣ ਵਾਲੀ ਵਹਿੜ ਆ, ਕੱਲ ਨੂੰ ਕੋਈ ਤਕਲੀਫ ਆਉਂਦੀ ਆ, ਪਰ ਤੁਰਦੀ ਵਧੀਆ, ਇਹਨੂੰ ਕੋਈ ਦਿੱਕਤ ਨਹੀਂ ਹੈਗੀ ਤੁਰਨ ਕਰਨ ਚ, ਬਹਿੰਦੀ ਵਧੀਆ, ਖੜਦੀ ਵਧੀਆ, ਕੋਈ ਦਿੱਕਤ ਨਹੀਂ ਕਿਸੇ ਚੀਜ਼।
ਠੀਕ ਆ, ਵੀ ਪ੍ਰੋਬਲਮ ਕੋਈ ਨਹੀਂ।
ਨਹੀਂ, ਪ੍ਰੋਬਲਮ ਕੋਈ ਨਹੀਂ, ਜਿਹਨੇ ਵੀ ਕੋਈ ਬਾਏ ਕਰਨੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਮਤਲਬ ਬੇਫਿਕਰ ਹੋ ਕੇ ਅਗਲਾ ਆਪਦੇ ਪੈਸੇ ਇਨਵੈਸਟ ਕਰ ਸਕਦਾ।
ਠੀਕ ਆ, ਆਪਦੀ ਤਸੱਲੀ ਕਰਕੇ ਲੈ ਜੇ, ਬਾਕੀ ਤੁਹਾਡੀ ਜ਼ਿੰਮੇਵਾਰੀ ਹੋਊਗਾ ਨਾ?
ਹਾਂ ਜੀ ਹਾਂ, ਇਹ ਚੀਜ਼ ਦੀ ਜ਼ਿੰਮੇਵਾਰੀ ਹੈ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਹਾਂ ਜੀ।
ਖੋਲਿਓ ਬਾਈ ਇਹਨੂੰ।
ਤੋਰ ਕੇ ਦਿਖਾ ਦੇਣਾ, ਖੋਲ ਬਈ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਬਾਕੀ ਅੱਗੇ ਤਸੱਲੀ ਸਾਰੀ ਤੁਸੀਂ ਕਰਨੀ ਆ। ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ, ਚੰਗੀ ਸੰਭੀ ਪਲੀ ਹੈਗੀ, ਅਡਰ ਦੀ ਤਿਆਰੀ ਬਹੁਤ ਚੰਗੀ ਹੈਗੀ। ਬਾਕੀ ਹਜੇ ਦਿਨ ਕਾਫੀ ਪਏ ਹੈਗੇ। ਮੈਂ ਦਾ ਵੀ ਅਡਰ ਇਹਨੇ ਪੂਰਾ ਟੌਪ ਦਾ ਅਡਰ ਤਿਆਰ ਕਰ ਲੈਣਾ, ਚੜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਦੇਖੋ।
ਉੱਥੇ ਹੀ ਬੰਦ।
ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਰੱਖੂਗੀ। ਢਿੱਲਾਂ ਹਜੇ ਬਹੁਤ ਪਈਆਂ, ਦੇਖ ਸਕਦੇ ਹੋ, ਬਹੁਤ ਢਿੱਲ ਪਈ ਆ ਹਜੇ। ਤੇ ਬਾਕੀ ਮਜ਼ਬੂਤ ਬਹੁਤ ਆ ਗਈ, ਹੱਡਾਂ ਹੁੱਡਾਂ ਦੀ ਪੂਰੀ ਮਜ਼ਬੂਤ ਆ ਗਈ। ਤੇ ਅਡਰ ਇਹਨੇ ਮੂਹਰ ਨੂੰ ਵੀ ਬਹੁਤ ਕੱਢਣਾ, ਸਪੇਸ ਵੀ ਬਹੁਤ ਆ ਗਈ, ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਪੂਰੀ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।